ਕੁਛ ਹੋਣਾ ਹੀ ਹੈ ਨਜ਼ਰ ਸਿਆ, ਸਾਡੀ ਮੈਂ ਨੇ ਕੱਟੀ ਜੋ ਦਿੱਤੀ ਆ। ਆ ਮੈਂ ਧਾਰ ਕੱਢ ਕੇ ਲਿਆਈ ਆ, ਆ ਜਾ ਹੁਣ ਬੌਲੀ ਖਾ ਕੇ ਚਲਿਆ ਜਾਈ।
ਆ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਭੈਣ, ਪਰ ਮੈਨੂੰ ਇੱਕ ਗੱਲ ਦੱਸ, ਤੇਰੀ ਨੂੰਹ ਵੀ ਢਿੱਲੀ ਸੀ, ਕੀ ਗੱਲ ਸੁੱਖ ਸਾਂਦ ਹੈ?
ਉਹ ਜੋ ਤੁਹਾਡੇ ਸਾਰਿਆਂ ਦੇ ਸਾਹਮਣੇ ਇਹਦਾ ਇਹ ਹਾਲ ਹੈ ਤੇ ਮਗਰੋਂ ਸਾਡਾ ਕੀ ਹਾਲ ਕਰਦੀ ਹੋਊ?
ਭੈਣ ਜੀ, ਇਹਦੇ 'ਚ ਨਾ ਇਹਦਾ ਕਸੂਰ ਨਹੀਂ, ਮੇਰਾ ਹੀ ਕਸੂਰ ਆ। ਮੈਂ ਹੀ ਇਹਨੂੰ ਸਿਰ ਤੇ ਜ਼ਿਆਦਾ ਚੜਾਇਆ ਹੋਇਆ ਸੀ।
ਯਾਰ, ਆਪਣੀ ਭੈਣ ਤਾਂ ਏਦਾਂ ਨਹੀਂ ਹੈਗੀ ਸੀ, ਉਹਨੂੰ ਕੀ ਹੋ ਗਿਆ ਜਿਹੀਆਂ ਗੱਲਾਂ ਕਰਨ ਲੱਗ ਗਈ ਆ?
ਯਾਰ, ਮੈਂ ਤਾਂ ਆਪ ਹੈਰਾਨ ਆ, ਸਮਝ ਤੋਂ ਬਾਹਰ ਆ ਵੀ ਹੋਇਆ ਕੀ ਇਹਦੇ ਦਿਮਾਗ ਨੂੰ।
ਆ ਕਰਮਿਆ, ਦੇਖੀ ਆਪਣੇ ਕੈਸ਼ ਨੂੰ ਕੀ ਹੋਇਆ ਆ। ਇਹਨੂੰ ਤਾਂ ਸਵੇਰ ਦਾ ਕੁਝ ਖਾਦਾ ਪੀਤਾ ਵੀ ਨਹੀਂ, ਨਟਾਲ ਹੋਇਆ ਪਿਆ ਆ।
ਆ ਤਾਂ ਬਹੁਤ ਵਧੀਆ ਗੱਲ ਹੋ ਗਈ ਕਿ ਤੁਸੀਂ ਸਾਰੇ ਜਣੇ ਨਾ ਇਕੱਠੇ ਹੋ ਕੇ ਆ ਗਏ। ਆ ਮਾੜਾ ਮੋਟਾ ਇਹਦੇ ਦਿਮਾਗ ਵਾਲੇ ਖਾਨੇ 'ਚ ਗੱਲ ਪਾ ਕੇ ਜਾਇਓ ਵੀ ਇਹ ਜੋ ਕਰ ਰਹੀ ਹੈ, ਇਹ ਠੀਕ ਕਰ ਰਹੀ ਹੈ ਇਹ?
ਸਰਾਸਰ ਗਲਤ ਕਰ ਰਹੀ ਹੈ। ਨਾ ਭੈਣ, ਤੈਨੂੰ ਅਸੀਂ ਇਹੀ ਸਿਖਾ ਕੇ ਭੇਜਿਆ ਸੀ, ਨਾ ਹੁਣ ਤੂੰ ਸਾਨੂੰ ਇਹੀ ਲਾਂਭੇ ਦਿਵਾਉਣੇ ਆ।
ਕੁੜੀਏ, ਤੈਨੂੰ ਭੋਰਾ ਸ਼ਰਮ ਹੈ ਕਿ ਨਹੀਂ? ਕਿਉਂ ਆਪਣੇ ਪਿਓ ਦੀ ਪੱਗ ਨੂੰ ਦਾਗ ਲਵਾਉਣ ਲੱਗੀ ਆ ਤੂੰ?
ਕੁੜੀਏ, ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਆਏ ਨਹੀਂ ਕਰੀਦਾ।
ਦੀਦੀ, ਹੈ ਤਾਂ ਅਸੀਂ ਤੇਰੇ ਤੋਂ ਬਹੁਤ ਛੋਟੇ, ਪਰ ਜੋ ਤੂੰ ਆ ਸਭ ਕੁਝ ਕਰ ਰਹੀ ਹੈ ਨਾ, ਇਹ ਬਹੁਤ ਜ਼ਿਆਦਾ ਗਲਤ ਹੈ।
ਤੂੰ ਤਾਂ ਆਹ ਗੱਲਾਂ ਕਰਕੇ ਸਾਡਾ ਨੱਕ ਵਢਾ ਕੇ ਰੱਖਤਾ। ਨਾ ਹੁਣ ਅਸੀਂ ਕਿਹੜਾ ਮੂੰਹ ਲੈ ਕੇ ਤੇਰੇ ਸਹੁਰੇ ਘਰ ਆਇਆ ਕਰਾਂਗੇ?
ਮਾਸੀ ਜੀ, ਹੁਣ ਤੁਸੀਂ ਫਿਕਰ ਨਾ ਕਰੋ, ਅਸੀਂ ਦੀਦੀ ਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਵਾਂਗੇ।
ਵਧੀਆ ਗੱਲ ਹੈ, ਜੇ ਹੁਣ ਇਹ ਸਮਝ ਜੇ ਨਾ ਤਾਂ ਠੀਕ ਹੈ, ਨਹੀਂ ਤਾਂ ਇਹਨੇ ਤਾਂ ਸਾਡਾ ਜਿਉਣਾ ਦੁੱਬਰ ਕੀਤਾ ਪਿਆ। ਉਹ ਮੇਰੀ ਬੇਬੇ ਦੀ ਹਾਲਤ ਤਾਂ ਦੇਖ ਲਓ ਤੁਸੀਂ ਆਪ ਹੀ।
ਭੈਣ ਜੀ, ਮੈਂ ਤਾਂ ਬੇਵਸ ਆ, ਮਜਬੂਰ ਆ, ਇਹਦੀ ਮਰਜ਼ੀ ਆ, ਸੇਵਾ ਕਰੇ ਨਾ ਕਰੇ।
ਤੁਸੀਂ ਸਾਰੇ ਚਾਹੇ ਜੋ ਮਰਜ਼ੀ ਕਹੀ ਜਾਓ, ਮੇਤੋਂ ਨਹੀਂ ਹੋਣੀ ਇਹਦੀ ਸੇਵਾ ਸੂਵਾ।
ਨਾ ਤੇਰੇ ਤੋਂ ਕਿਉਂ ਨਹੀਂ ਹੁੰਦੀ ਸੇਵਾ, ਹੋਰ ਕੌਣ ਕਰੂ?
ਭੈਣ ਜੀ, ਇਹਦੇ 'ਚ ਨਾ ਇਹਦਾ ਕਸੂਰ ਨਹੀਂ, ਮੇਰਾ ਹੀ ਕਸੂਰ ਆ। ਮੈਂ ਹੀ ਇਹਨੂੰ ਸਿਰ ਤੇ ਜ਼ਿਆਦਾ ਚੜਾਇਆ ਹੋਇਆ ਸੀ, ਤਾਂ ਹੀ ਏਦਾਂ ਬੋਲਦੀ ਆ ਇਹ।
ਯਾਰ, ਆਪਣੀ ਭੈਣ ਤਾਂ ਏਦਾਂ ਨਹੀਂ ਹੈਗੀ ਸੀ, ਉਹਨੂੰ ਕੀ ਹੋ ਗਿਆ ਜਿਹੀਆਂ ਗੱਲਾਂ ਕਰਨ ਲੱਗ ਗਈ ਆ?
ਯਾਰ, ਮੈਂ ਤਾਂ ਆਪ ਹੈਰਾਨ ਆ, ਸਮਝ ਤੋਂ ਬਾਹਰ ਆ ਵੀ ਹੋਇਆ ਕੀ ਇਹਦੇ ਦਿਮਾਗ ਨੂੰ।
ਓਏ, ਕਿਉਂ ਐਵੇਂ ਘੁਸਰ ਮੁਸਰ ਕਰਕੇ ਗੱਲਾਂ ਕਰਦੇ ਹੋ? ਉਹ ਸਿੱਧੇ ਇਹਨੂੰ ਹੀ ਪੁੱਛ ਲਓ ਕਿ ਕਿਹੜਾ ਇਹਨੇ ਟੂਣਾ ਟੱਪ ਲਿਆ ਜਿਹੜਾ ਐ ਬੋਲਦੀ ਐ ਇਹ। ਉਹ ਜੋ ਤੁਹਾਡੇ ਸਾਰਿਆਂ ਦੇ ਸਾਹਮਣੇ ਇਹਦਾ ਇਹ ਹਾਲ ਹੈ ਤੇ ਮਗਰੋਂ ਸਾਡਾ ਕੀ ਹਾਲ ਕਰਦੀ ਹੋਊ?
ਤੂੰ ਸਿੱਧੀ ਹੋ ਕੇ ਦੱਸ ਦੇ, ਆਪਣੀ ਸੱਸ ਦੀ ਸੇਵਾ ਕਰਨੀ ਕਿ ਨਹੀਂ ਕਰਨੀ?
ਚਾਹੇ ਤੁਸੀਂ ਮੇਰੇ ਕੋਲੋਂ ਇੱਕ ਵਾਰੀ ਕਹਾ ਲਓ, ਚਾਹੇ 100 ਵਾਰੀ, ਮੈਂ ਨਹੀਂ ਕਰਨੀ, ਮਤਲਬ ਮੈਂ ਨਹੀਂ ਕਰਨੀ।
ਕਿਉਂ ਨਹੀਂ ਕਰਨੀ?
ਉਹ ਮੇਰੀ ਮਰਜ਼ੀ, ਚਾਹੇ ਤੁਸੀਂ ਜੋ ਮਰਜ਼ੀ ਕਹੀ ਜਾਓ, ਮੈਂ ਨਹੀਂ ਕਰਨੀ ਸੇਵਾ।
ਇਹ ਚ ਮਰਜ਼ੀ ਕੀ ਹੁੰਦੀ ਆ? ਸੱਸ ਦੀ ਸੇਵਾ ਕਿਹਨੇ ਕਰਨੀ ਹੁੰਦੀ ਆ?
ਕੁੜੀਏ, ਤੂੰ ਤਾਂ ਬੋਲਣ ਦੀ ਤਮੀਜ਼ ਹੀ ਭੁੱਲ ਗਈ ਆ।
ਸਾਡੇ ਬੈਠੇ ਤਾਂ ਪੂਰਾ ਲਿਹਾਜ਼ ਕਰ ਲੈ।
ਆਪਾਂ ਸਾਰੇ ਜਣੇ ਦੀਦੀ ਨੂੰ ਗੁੱਸੇ ਤਾਂ ਹੋਈ ਜਾਂਦੇ ਆ, ਪਹਿਲਾਂ ਇਹਨੂੰ ਪੁੱਛ ਤਾਂ ਲਵੋ ਤਕਲੀਫ ਕੀ ਹੈ ਇਹਨੂੰ।
ਹਾਂ, ਤੂੰ ਵੀ ਦੱਸ ਦੇ ਕੀ ਤਕਲੀਫ ਹੈ ਤੈਨੂੰ?
ਤਕਲੀਫ? ਮੈਨੂੰ ਪੁੱਛਣ ਦੀ ਕੀ ਲੋੜ ਆ ਕਿ ਮੈਨੂੰ ਕੀ ਤਕਲੀਫ ਆ? ਜਿਹਨੇ ਮੈਨੂੰ ਢਿੱਡੋਂ ਜੰਮਿਆ, ਜਦ ਉਹੀ ਮੇਰੀ ਤਕਲੀਫ ਨਹੀਂ ਸਮਝ ਸਕਦੀ ਤਾਂ ਮੈਂ ਕਿਸੇ ਹੋਰ ਨੂੰ ਕੀ ਸਮਝਾਉਂਗੀ? ਤੁਸੀਂ ਸਾਰਿਆਂ ਨੇ ਇਹ ਤਾਂ ਸੁਣ ਲਿਆ ਵੀ ਮੈਂ ਆਪਦੀ ਸੱਸ ਦੀ ਸੇਵਾ ਨਹੀਂ ਕਰਨੀ, ਪਰ ਕਿਸੇ ਨੇ ਤੁਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਮੈਂ ਸੇਵਾ ਕਿਉਂ ਨਹੀਂ ਕਰਨੀ?
ਮਾਮਾ ਜੀ, ਯਾਦ ਆ ਤੁਹਾਨੂੰ ਜਦੋਂ ਤੁਸੀਂ ਸਾਡੇ ਘਰ ਆਏ ਸੀ?
ਕੀ ਗੱਲ ਭੈਣ, ਅੱਜ ਬੜੀ ਖੁਸ਼ ਆ? ਅੱਗੇ ਤਾਂ ਤੇਰੇ ਮੱਥੇ ਤੋਂ ਤਿਉੜੀਆਂ ਨਹੀਂ ਲਹਿੰਦੀਆਂ ਹੈਗੀਆਂ।
ਖੁਸ਼ ਹੋਣਾ ਹੀ ਆ ਨਜ਼ਰ ਸਿਆ, ਸਾਡੀ ਮੈਂਹ ਨੇ ਕੱਟੀ ਜੋ ਦਿੱਤੀ ਆ। ਆ ਮੈਂ ਧਾਰ ਕੱਢ ਕੇ ਲਿਆਈ ਆ, ਆ ਜਾ ਹੁਣ ਬੌਲੀ ਖਾ ਕੇ ਚਲਿਆ ਜਾਈਂ।
ਆ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਭੈਣ, ਪਰ ਮੈਨੂੰ ਇੱਕ ਗੱਲ ਦੱਸ, ਤੇਰੀ ਨੂੰਹ ਵੀ ਢਿੱਲੀ ਸੀ, ਕੀ ਗੱਲ ਸੁੱਖ ਸਾਂਦ ਹੈ?
ਕੀ ਦੱਸਾਂ ਵੀਰ, ਸਾਡੀ ਤਾਂ ਕਿਸਮਤ ਹੀ ਫੁੱਟ ਗਈ, ਮਾੜੀ ਚੀਜ਼ ਪੱਲੇ ਪੈ ਗਈ। ਜੇ ਕਿਤੇ ਰੱਬ ਚੰਗੀ ਚੀਜ਼ ਦੇ ਦਿੰਦਾ ਤਾਂ ਸੀ। ਬਹੂ ਨੂੰ ਦਵਾਈ ਵੀ ਦਵਾਈ, ਫਲ ਵੀ ਪਵਾਇਆ, 20 ਜਗ੍ਹਾ ਸੁੱਖਾਂ ਸੁੱਖੀਆਂ, ਪਰ ਉਹ ਕਿਸੇ ਕੰਮ ਨਹੀਂ ਆਈਆਂ ਹੈਗੀਆਂ ਸਾਡੀਆਂ ਤਾਂ।
ਭੈਣ, ਤੂੰ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦੀ ਆਂ? ਅਸੀਂ 21ਵੀਂ ਸਦੀ ਜਿੰਨੇ ਆ। ਅੱਜ ਕੱਲ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈ, ਕੁੜੀਆਂ ਕਿਸੇ ਗੱਲੋਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਹੁਣ ਤੂੰ ਐਵੇਂ ਦਿਮਾਗ ਤੇ ਬੋਝ ਨਾ ਪਾ।
ਉਹ ਤੂੰ ਰਹਿਣ ਦੇ, ਟਕਿਆ ਰਹਿ, ਮੁੰਡੇ ਮੁੰਡੇ ਹੀ ਹੁੰਦੇ ਆ, ਕੁੜੀਆਂ ਕੁੜੀਆਂ ਹੀ।
ਤੇ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਨੇ ਆਪਦੀ ਪੋਤੀ ਦਾ ਕਿੰਨਾ ਕੁ ਚਾਅ ਕੀਤਾ ਸੀ, ਤੇ ਭੈਣ ਨੂੰ ਆਪਦੇ ਭਰਾਵਾਂ ਦੇ ਆਏ ਦਾ ਕਿੰਨਾ ਚਾਅ ਹੁੰਦਾ। ਨਿੱਕੇ ਵੀਰ, ਤੈਨੂੰ ਯਾਦ ਹੈ ਜਦੋਂ ਤੂੰ ਸੰਧਾਰਾ ਦੇਣ ਆਇਆ ਸੀ? ਆ ਤਾਂ ਤੂੰ ਵਧੀਆ ਕੀਤਾ ਵੀਰੇ, ਜਿਹੜਾ ਸੰਧਾਰਾ ਤੂੰ ਆਪ ਲੈ ਕੇ ਆ ਗਿਆ।
ਮੈਂ ਇਸ ਵਾਰੀ ਮੰਮੀ ਦੇ ਮਗਰ ਪੈ ਗਿਆ ਸੀ, ਮੇਰੇ ਭਾਬੀ ਨੂੰ ਨਹੀਂ ਭੇਜਣਾ, ਇਸ ਵਾਰੀ ਮੈਂ ਹੀ ਜਾਣਾ ਇਹਦੇ ਭੈਣ ਕੋਲ।
ਮਹਾਰਾਣੀ ਜੀ, ਜੇ ਭਰਾ ਦੀ ਸੇਵਾ ਤੋਂ ਵਿਹਲੇ ਹੋ ਗਏ ਆ ਤਾਂ ਕੋਈ ਕੰਮ ਕਰ ਲਓ ਜਾ ਕੇ।
ਮੰਮੀ, ਕਰ ਲੈਨੀ ਆ, ਅੱਗੇ ਵੀ ਤਾਂ ਮੈਂ ਹੀ ਕਰਦੀ ਆ, ਕਿਹੜਾ ਤੁਸੀਂ ਕਰਦੇ ਆ? ਆ ਮਾੜਾ ਮੋਟਾ ਲਿਹਾਜ਼ ਤਾਂ ਕਰ ਲਓ ਮੇਰੇ ਵੀਰੇ ਆਏ ਦਾ।
ਨਾ ਤੇਰੇ ਪੇਕਿਆਂ ਤੋਂ ਤਾਂ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਆ, ਮੈਂ ਕਿਹਦਾ ਕਿਹਦਾ ਲਿਹਾਜ਼ ਕਰੀ ਜਾਵਾਂ?
ਮਾਸੀ ਜੀ, ਗੁੱਸਾ ਨਾ ਕਰੋ, ਮੈਂ ਭੈਣ ਨੂੰ ਸੰਧਾਰਾ ਦੇਣ ਆਇਆ ਸੀਗਾ, ਦੇ ਕੇ ਬਸ ਚੱਲਿਆ ਹੁਣੇ।
ਨਾ ਜਾਂਦਾ ਜਾਂਦਾ ਆਪਣੀ ਭੈਣ ਨੂੰ ਸਮਝਾ ਕੇ ਜਾਈਂ, ਫੋਨ ਤੇ ਘੱਟ ਗੱਲਾਂ ਕਰਿਆ ਕਰੇ, ਆਪਣੀ ਮਾਂ ਨਾਲ ਸਾਰਾ ਦਿਨ ਲੱਗੀ ਰਹਿੰਦੀ ਆ।
ਮਾਸੀ ਜੀ, ਇਹ ਤਾਂ ਤੁਹਾਡਾ ਵਹਿਮ ਆ, ਮੰਮੀ ਦੇ ਤਰਸਦੀ ਰਹਿ ਜਾਂਦੀ ਆ ਕਦੋਂ ਭੈਣ ਦਾ ਫੋਨ ਆਊਗਾ।
ਵੀਰੇ, ਤੂੰ ਤਾਂ ਸਾਰਾ ਗੁੱਸਾ ਮੇਰੇ ਤੇ ਝਾੜਤਾ, ਪਰ ਇਸ ਘਰ ਦੇ ਵਿੱਚ ਮੇਰੀ ਕਦਰ ਘੱਟ ਤੇ ਜਾਨਵਰ ਦੀ ਜ਼ਿਆਦਾ।
ਆ ਕਰਮਿਆ, ਦੇਖੀ ਆਪਣੇ ਕੈਸ਼ ਨੂੰ ਕੀ ਹੋਇਆ ਆ, ਇਹਨੂੰ ਤਾਂ ਸਵੇਰ ਦਾ ਕੁਝ ਖਾਦਾ ਪੀਤਾ ਵੀ ਨਹੀਂ, ਨਟਾਲ ਹੋਇਆ ਪਿਆ ਆ। ਆ ਮੇਰਾ ਤਾਂ ਜੀ ਨਹੀਂ ਲੱਗਦਾ ਨਾ, ਤੂੰ ਕੀ ਕਰੀ ਜਾਂਦਾ ਆ? ਆ ਜਾ ਹੁਣ ਛੇਤੀ।
ਉਹ ਰਹਿਣ ਦੇ ਬੇਬੇ, ਤੈਨੂੰ ਐਵੇਂ ਭੁਲੇਖਾ ਲੱਗਦਾ। ਇਹ ਕਿਹੜੇ ਪਾਸੇ ਨੂੰ ਢਾਲ ਜਿਹਾ ਲੱਗਦਾ, ਅੱਟ ਪੂਸੀਆਂ ਮਾਰਦਾ ਤਾਂ ਮੈਂ ਹੁਣ ਦੇਖਿਆ। ਨਾਲੇ ਮੇਤੋਂ ਅਜੇ ਨਹੀਂ ਜਾ ਹੋਣਾ, ਗੈਵੀ ਨੂੰ ਬੁਖਾਰ ਚੜਿਆ ਹੋਇਆ, ਪਹਿਲਾਂ ਇਹਨੂੰ ਮੈਂ ਡਾਕਟਰ ਕੋਲੇ ਲੈ ਕੇ ਜਾਣਾ।
ਨਾ ਲੱਗਦਾ ਹੋਇਆ ਗੈਬੀ ਨੂੰ ਦਵਾਈ ਦਵਾਉਣ ਦਾ, ਇਹਦਾ ਤਾਂ ਤੀਜੇ ਦਿਨ ਦਾ ਹੀ ਇਹੀ ਹਾਲ ਹੁੰਦਾ ਆ। ਪਹਿਲਾਂ ਕੈਸ਼ ਨੂੰ ਦਵਾਈ ਦਵਾ ਲਿਆ, ਇਹ ਤਾਂ ਖੇਖਣ ਕਰਦੀ ਆ ਖੇਖਣ।
ਬੇਬੇ, ਤੂੰ ਜੋ ਮਰਜ਼ੀ ਕਹਿ, ਪਹਿਲਾਂ ਮੈਂ ਗੈਵੀ ਨੂੰ ਦਵਾਈ ਦਵਾ ਕੇ ਲੈ ਕੇ ਆਉਣੀ ਆ।
ਨਾ ਤੂੰ ਚੁੱਪ ਕਰਕੇ ਤੁਰਦਾ ਕਿ ਨਹੀਂ ਉਹਨੂੰ ਯੂਨੀਵਰਸਿਟੀ ਲੈ ਕੇ ਜਾਣਾ? ਨਾ ਲੱਗਦਾ ਹੋਇਆ ਗੈਬੀ ਨੂੰ ਦਵਾਈ ਦਵਾਉਣ ਦਾ, ਇਹਦਾ ਤਾਂ ਤੀਜੇ ਦਿਨ ਦਾ ਹੀ ਇਹੀ ਹਾਲ ਹੁੰਦਾ ਆ। ਪਹਿਲਾਂ ਕੈਸ਼ ਨੂੰ ਦਵਾਈ ਦਵਾ ਲਿਆ, ਇਹ ਤਾਂ ਖੇਖਣ ਕਰਦੀ ਆ ਖੇਖਣ।
ਹੁਣ ਮੈਨੂੰ ਤੁਸੀਂ ਹੀ ਦੱਸੋ ਸਾਰੇ, ਜਿੱਥੇ ਇਨਸਾਨ ਦੀ ਕੀਮਤ ਘੱਟ, ਪੇਕਿਆਂ ਦੇ ਤਾਨੇ, ਲੈਣ ਦੇਣ ਦੇ ਤਾਨੇ, ਇਹੋ ਜਿਹਾ ਸਾਰਾ ਕੁਝ ਹੋਵੇ ਤੇ ਏਦਾਂ ਦੀ ਹਾਲਤ 'ਚ ਮੈਂ ਇਹਨਾਂ ਦੀ ਸੇਵਾ ਕਿੱਦਾਂ ਕਰੂੰ? ਇੱਕ ਪਾਸੇ ਘਰ ਦਾ ਬਜ਼ੁਰਗ ਹੋਵੇ ਤੇ ਦੂਜੇ ਪਾਸੇ ਉਹਨਾਂ ਦੇ ਨੌ ਪੁੱਤ। ਜੇ ਕਿਤੇ ਬਜ਼ੁਰਗ ਦੀਆਂ ਅੱਖਾਂ 'ਚੋਂ ਪਾਣੀ ਆ ਜਾਵੇ, ਸਾਰੇ ਨੌ ਪੁੱਤ ਨੂੰ ਗਲਤ ਠਹਿਰਾਉਂਦੇ ਆ। ਕਦੀ ਇਹ ਵੀ ਤਾਂ ਸੋਚ ਕੇ ਦੇਖੋ ਨਾ ਵੀ ਘਰ ਦੇ ਬਜ਼ੁਰਗ ਵੀ ਗਲਤ ਹੋ ਸਕਦੇ ਨੇ।
ਪਰ ਭੈਣੇ, ਅਸੀਂ ਤਾਂ ਤੈਨੂੰ ਫੇਰ ਵੀ ਇਹੀ ਕਹਾਂਗੇ।
ਨਾ ਪੁੱਤ, ਤੂੰ ਇਹਨੂੰ ਕੁਛ ਨਹੀਂ ਕਹਿਣਾ ਹੈਗਾ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਆਪਣੇ ਵਰਗੀਆਂ ਨਾ ਸਾਰੀਆਂ ਸੱਸਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆਂ ਬਈ ਜਿੰਨੀ ਦੇਰ ਤੱਕ ਤੁਹਾਡੇ ਹੱਡ ਪੈਰ ਚੱਲਦੇ ਨੇ, ਉਨੀ ਦੇਰ ਤੱਕ ਆਪਣੀਆਂ ਨੂੰਹਾਂ ਦਾ ਸਾਥ ਦਿਓ, ਤਾਂ ਹੀ ਤੁਸੀਂ ਬੁਢਾਪੇ 'ਚ ਉਹਦੇ ਤੋਂ ਸੇਵਾ ਕਰਵਾਉਣ ਦੇ ਹੱਕਦਾਰ ਹੋ।
ਚਲੋ ਆ ਦੇਖ ਲਓ, ਸੱਸ ਨੂੰ ਤਾਂ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹਨੂੰ ਪਤਾ ਲੱਗ ਗਿਆ ਕਿ ਮੇਰੀ ਨੂੰਹ ਮੇਰੀ ਸੇਵਾ ਕਿਉਂ ਨਹੀਂ ਕਰਦੀ। ਤੇ ਹੁਣ ਆਪਾਂ ਗੱਲ ਕਰਦੇ ਆਂ ਨੂੰਹ ਦੀ, ਵੀ ਨੂੰਹ ਨੇ ਵੀ ਤਾਂ ਕੱਲ੍ਹ ਕਲਾ ਨੂੰ ਸੱਸ ਬਣਨਾ ਤੇ ਉਹਦੇ ਤੇ ਵੀ ਤਾਂ ਬੁਢਾਪਾ ਆਉਣਾ। ਜੇ ਉਹ ਚਾਹੁੰਦੀ ਆ ਕਿ ਉਹਦੀ ਨੂੰਹ ਦੀ ਸੇਵਾ ਕਰੇ ਤਾਂ ਫਿਰ ਉਹਨੂੰ ਵੀ ਆਪਣੀ ਸੱਸ ਦੀ ਸੇਵਾ ਕਰਨੀ ਹੀ ਪਊਗੀ, ਤਾਂ ਹੀ ਤਾਂ ਉਹ ਫਿਰ ਸੇਵਾ ਕਰਵਾਉਣ ਦੀ ਹੱਕਦਾਰ ਹੋਊਗੀ। ਜੇ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਫਿਰ ਤੁਸੀਂ ਕਮੈਂਟਸ ਕਰਕੇ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ।